ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਜੋ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, P S TET union ਵੱਲੋਂ ਉੱਨੀ ਜੂਨ ਨੂੰ ਦਿਨ ਬੁੱਧਵਾਰ ਫਾਜ਼ਿਲਕਾ ਵਿਖੇ ਜੋ ਕਿ ਰੋਡ ਜਾਮ ਦਾ ਇੱਕ ਐਲਾਨ ਕੀਤਾ ਹੈ। ਇਸ ਐਲਾਨ ਵਿੱਚ ਸਾਰੇ ਸਾਥੀਆਂ ਨੂੰ ਵਾਰ-ਵਾਰ ਅਪੀਲ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਸਾਥ ਦਿਓ, ਪਰ ਇਹ ਪਤਾ ਨਹੀਂ ਸਾਰਿਆਂ ਨੂੰ ਚੁੱਪ ਕਰਕੇ ਕਿਉਂ ਬੈਠੇ ਹਾਂ। ਚੁੱਪ ਕਰਕੇ ਬੈਠਣ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਯੂਨੀਅਨ ਦੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਯੂਨੀਅਨ ਵਾਲੇ ਵਾਰ-ਵਾਰ ਰਿਕੁਐਸਟਾਂ ਕਰ ਰਹੇ ਨੇ, ਵਾਰ-ਵਾਰ ਬੇਨਤੀਆਂ ਕਰ ਰਹੇ ਨੇ ਵੀ ਯੂਨੀਅਨ ਦਾ ਵੱਧ ਤੋਂ ਵੱਧ ਸਾਥ ਦਿਓ, ਪਰ ਇਸ ਗੱਲ ਤੇ ਕੋਈ ਵੀ ਧਿਆਨ ਨਹੀਂ ਦੇ ਰਿਹਾ, ਕਿਉਂਕਿ ਯੂਨੀਅਨ ਵੱਲੋਂ ਵੀ ਹੁਣ ਲਾਸਟ ਹੀ ਪ੍ਰੋਗਰਾਮ ਹੋਏਗਾ। ਇਸ ਤੋਂ ਬਾਅਦ ਸਾਰੇ ਤੁਸੀਂ ਇਸ ਦੇ ਜ਼ਿੰਮੇਵਾਰ ਹੋਵੋਗੇ, ਕਿਉਂਕਿ ਯੂਨੀਅਨ ਵਾਲੇ ਜਿੰਨਾ ਸੀ ਸਾਰੇ ਜਣੇ ਵੱਧ ਤੋਂ ਵੱਧ ਬੋਲ ਰਹੇ ਨੇ, ਪਰ ਤੁਸੀਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦੇ ਰਹੇ। ਇਸ ਕਰਕੇ ਜੋ ਕਿ ਹੁਣ ਉੱਨੀ ਤਰੀਕ ਨੂੰ ਦਿਨ ਬੁੱਧਵਾਰ ਨੂੰ ਜੋ ਪ੍ਰੋਗਰਾਮ ਹੋਣ ਜਾ ਰਿਹਾ ਹੈ, ਉਸ ਪ੍ਰੋਗਰਾਮ ਵਿੱਚ ਜੇਕਰ ਸਾਰਿਆਂ ਨੇ ਵੱਧ ਤੋਂ ਵੱਧ ਸਾਥ ਦੇਤਾ ਤਾਂ ਤੁਹਾਡਾ ਨੋਟੀਫਿਕੇਸ਼ਨ ਆ ਜਾਏਗਾ P S TET ਦਾ। ਜੇਕਰ ਤੁਸੀਂ ਯੂਨੀਅਨ ਦੀ ਸਪੋਰਟ ਨਹੀਂ ਕਰਦੇ ਹੋ ਤਾਂ P S TET ਤੁਸੀਂ ਭੁੱਲ ਜਾਓਗੇ। ਇਸ ਕਰਕੇ ਸਾਰਿਆਂ ਨੂੰ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਵੀ ਤੁਸੀਂ ਇਸ ਵੱਲ ਕੋਈ ਧਿਆਨ ਨਹੀਂ। ਜੇਕਰ ਕੋਈ ਗਰੁੱਪ 'ਚ ਮੈਸੇਜ ਪਾਇਆ ਜਾਂਦਾ ਹੈ ਯੂਨੀਅਨ ਵਾਲੇ ਮੈਂਬਰਾਂ ਵੱਲੋਂ, ਤਾਂ ਯੂਨੀਅਨ ਵਾਲੇ ਗਰੁੱਪ 'ਚ ਮੈਂਬਰਾਂ ਦਾ ਵੀ ਕੋਈ ਜਵਾਬ ਨਹੀਂ ਤੁਸੀਂ ਦਿੰਦੇ। ਕੀ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ? ਘਰ 'ਚ ਬੈਠ ਕੇ ਇੱਕ ਮੈਸੇਜ ਦਾ ਤੁਸੀਂ ਜਵਾਬ ਨਹੀਂ ਦੇ ਸਕਦੇ? ਇਸ ਕਰਕੇ ਜੇਕਰ ਪ੍ਰੋਗਰਾਮ ਇਹ ਰੱਖਿਆ ਹੈ ਉੱਨੀ ਤਰੀਕ ਦਾ ਰੋਡ ਜਾਮ ਦਾ, ਰੋਡ ਜਾਮ ਤਾਂ ਹੀ ਹੋਏਗਾ ਜੇਕਰ ਘੱਟੋ ਘੱਟ ਤਿੰਨ ਚਾਰ ਸੌ ਜਣਾ ਹੋਏਗਾ। ਜੇਕਰ ਤੁਸੀਂ ਤਿੰਨ ਚਾਰ ਸੌ ਜਣਾ ਹੋਓਗੇ ਤਾਂ ਪ੍ਰੋਗਰਾਮ ਕੀਤਾ ਜਾਏਗਾ, ਜੇਕਰ ਚਾਲੀ ਪੰਜਾਹ ਜਣੇ ਹੋਏ ਤਾਂ ਕੋਈ ਵੀ ਪ੍ਰੋਗਰਾਮ ਨਹੀਂ ਕੀਤਾ ਜਾਏਗਾ। ਇਸ ਕਰਕੇ ਹੁਣ ਤੁਸੀਂ ਦੇਖਣਾ ਹੈ ਲਾਸਟ ਇਹ ਕੀ ਕਰਨਾ ਹੈ, P S TET ਕਰਵਾਉਣਾ ਹੈ ਜਾਂ ਨਹੀਂ ਕਰਵਾਉਣਾ। ਇਹ ਹੁਣ ਤੁਹਾਡੇ ਤੇ ਸਾਰਿਆਂ ਤੇ ਛੱਡਤੀ ਹੈ, ਕਿਉਂਕਿ ਯੂਨੀਅਨ ਵਾਲੇ ਵਾਰੀ-ਵਾਰੀ ਬਹੁਤ ਵਾਰੀ ਰਿਕੁਐਸਟਾਂ ਕਰ ਲਈਆਂ ਵੀ ਨਿਕਲ ਪਓ ਘਰਾਂ ਚੋਂ ਬਾਹਰ। ਜਿੰਨਾ ਚਿਰ ਆਪਾਂ ਗਰਾਊਂਡ ਲੈਵਲ ਤੇ ਨਹੀਂ ਆਉਂਦੇ, ਉਨਾ ਚਿਰ ਆਪਣਾ ਕੁਝ ਵੀ ਨਹੀਂ ਹੋਣਾ। ਇਸ ਕਰਕੇ ਨਾ ਜਿੰਨਾ ਚਿਰ ਤੁਸੀਂ ਯੂਨੀਅਨ ਦੀ ਸਪੋਰਟ ਨਹੀਂ ਕਰਦੇ, ਉਨਾ ਚਿਰ ਕੋਈ ਵੀ ਮਸਲਾ ਹੱਲ ਨਹੀਂ ਹੋਣਾ। ਇਸ ਕਰਕੇ ਨਾ ਜਿਹੜਾ ਵੀ ਹੁਣ ਪ੍ਰੋਗਰਾਮ ਰੱਖਿਆ ਹੈ ਯੂਨੀਅਨ ਵਾਲਾ, ਲਾਸਟ ਹੀ ਰੱਖਿਆ ਹੈ, ਇਸ ਤੋਂ ਬਾਅਦ ਅੱਗੇ ਦਾ ਕੋਈ ਵੀ ਪ੍ਰੋਗਰਾਮ ਨਹੀਂ ਹੋਏਗਾ। ਇਸ ਕਰਕੇ ਨਾ ਤੁਸੀਂ ਸਾਰੇ ਜਣੇ ਯੂਨੀਅਨ ਤੋਂ ਵੱਧ ਤੋਂ ਵੱਧ ਸਪੋਰਟ ਕਰੋ, ਔਰ ਕਿ ਜਿਹੜਾ ਉੱਨੀ ਤਰੀਕ ਨੂੰ ਰੱਖਿਆ ਹੈ, ਉਸ ਪ੍ਰੋਗਰਾਮ ਵਿੱਚ ਆਸ-ਪਾਸ ਦੇ ਨੇੜੇ ਦੇ ਜਲਾਲਾਬਾਦ, ਫਾਜ਼ਿਲਕਾ, ਅਬੋਹਰ। ਜਿਹੜੇ ਵੀ ਸਾਥੀ ਉੱਥੇ ਪਹੁੰਚ ਸਕਦੇ ਨੇ, ਜ਼ਰੂਰ ਇੱਕ ਵਾਰ ਪਹੁੰਚੋ, ਕਿਉਂਕਿ ਜਿੰਨਾ ਚਿਰ ਆਪਾਂ ਸਰਕਾਰ ਤੇ ਦਬਾਅ ਨਹੀਂ ਪਾਉਂਦੇ, ਓਨਾ ਚਿਰ ਆਪਣਾ ਕੋਈ ਵੀ ਮਸਲਾ ਹੱਲ ਨਹੀਂ ਹੋਣਾ। ਤੁਹਾਨੂੰ ਵੀ ਪਤਾ ਹੈ, ਪਿੱਛੇ ਜੋ ਵੀ PSTET ਹੋਏ ਨੇ ਜਾਂ ਪੋਸਟਾਂ ਕਢਾਈਆਂ ਨੇ, ਜਿੰਨਾ ਚਿਰ ਤੁਹਾਨੂੰ ਵੀ ਪਤਾ ਹੈ ਯੂਨੀਅਨ ਨੇ ਸੰਘਰਸ਼ ਕੀਤੇ ਨੇ, ਸੰਘਰਸ਼ ਬਹੁਤ ਲੰਮਾ ਕਰਨਾ ਪੈਣਾ ਹੈ, ਕਿਉਂਕਿ ਇਹ ਲਿਖਿਆ ਹੀ ਹੈ ਈਟੀਟੀ ਦਾ ਵੀ ਜਿੰਨਾ ਚਿਰ ਸੰਘਰਸ਼ ਨਾ ਕੀਤੇ, ਓਨਾ ਚਿਰ ਕੋਈ ਵੀ ਨਹੀਂ ਮਿਲਦਾ। ਇਸ ਕਰਕੇ ਨਾ ਸਾਰੇ ਜਣੇ ਵੱਧ ਤੋਂ ਵੱਧ ਯੂਨੀਅਨ ਦੀ ਸਪੋਰਟ ਕਰੋ ਔਰ ਲਾਸਟ ਵਾਰ ਹੈ, ਇਸ ਤੋਂ ਬਾਅਦ ਯੂਨੀਅਨ ਵਾਲੇ ਵੀ ਪਿੱਛੇ ਹਟ ਜਾਣਗੇ। ਲਾਸਟ ਵਾਰ ਹੈ, ਜੇਕਰ ਤੁਸੀਂ ਦੋ ਤਿੰਨ ਚਾਰ ਸੌ ਆ ਗਏ ਤਾਂ ਪ੍ਰੋਗਰਾਮ ਕੀਤਾ ਜਾਏਗਾ, ਜੇਕਰ ਨਾ ਆਏ ਤਾਂ ਯੂਨੀਅਨ ਵਾਲੇ ਵੀ ਇੱਥੇ ਹ- ਛੱਡ ਦੇਣਗੇ। ਇਸ ਤੋਂ ਬਾਅਦ ਇਸ ਤੋਂ ਬਾਅਦ ਤੁਸੀਂ ਖੁਦ ਜ਼ਿੰਮੇਵਾਰ ਹੋ। ਫਿਰ PSTET ਇਹ ਨਹੀਂ ਪਤਾ ਤੀਹ ਚੋਂ ਹੋਏਗਾ ਕਿ ਕਦੋਂ ਹੋਏਗਾ, ਇਸ ਬਾਰੇ ਕੋਈ ਨਹੀਂ ਪਤਾ ਹੋਏਗਾ। ਇਸ ਕਰਕੇ ਨਾ ਹੁਣ ਵਾਰ-ਵਾਰ ਯੂਨੀਅਨ ਵਾਲੇ ਕਹੇ ਨੇ ਮੈਂਬਰ ਵੀ ਸਾਰੇ ਜਣੇ ਵੱਧ ਤੋਂ ਵੱਧ ਉੱਨੀ ਤਰੀਕ ਨੂੰ ਉੱਥੇ ਪਹੁੰਚੋ। ਜੇਕਰ ਤੁਸੀਂ ਪਹੁੰਚੋਗੇ ਤਾਂ ਹੀ ਪ੍ਰੋਗਰਾਮ ਕੀਤਾ ਜਾਏਗਾ। ਸਾਰੇ ਜਣੇ ਯੂਨੀਅਨ ਦੀ ਵੱਧ ਤੋਂ ਵੱਧ ਸਪੋਰਟ ਕਰੋ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ। ਧੰਨਵਾਦ ਜੀ।